ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ ਬਾਜੂ ਦਾ ਡਿਜ਼ਾਈਨ, ਕਹਿੰਦੇ ਡਿਜ਼ਾਈਨ ਬਣਾਉਣਾ, ਬਾਕੀ ਕਢਾਈ ਵਗੈਰਾ ਸੀਗੀ ਇੱਥੇ, ਚਾਕਾਂ ਨੂੰ ਪਾਈਪਿੰਗ ਤੇ ਇੱਧਰੋਂ ਫਿਰ ਆ ਬਾਜੂ ਦਾ ਡਿਜ਼ਾਈਨ ਬਣਾ ਦਿੱਤਾ। ਆਹ ਦੇਖੋ, ਇੱਦਾਂ ਖੁੱਲ੍ਹ ਕੇ ਇੱਦਾਂ ਲੱਗਦਾ ਇਹ। ਇਹ ਫਰੰਟ ਸਾਈਡ ਤੇ ਨੂੰ ਆਉਣੀ ਆ, ਜਿਹੜੀਆਂ ਪੋਟਲੀ ਲਾਈ ਆ, ਇਹ ਫਰੰਟ ਸਾਈਡ ਤੇ ਨੂੰ ਆਉਣੀ ਆ। ਹੋਰ ਕੁਛ ਹੈ ਨਹੀਂ ਸੀ ਇਹਦਾ, ਤੁਹਾਨੂੰ ਪੈਂਟ ਦਿਖਾਉਣਾ। ਤੇ ਆਹ ਨਾਲ ਦੇਖੋ ਪੈਂਟ ਦੇ ਡਿਜ਼ਾਈਨ, ਪੈਂਟ 'ਤੇ ਵੀ ਸੇਮ ਗਲਾਈ ਪਾ ਦਿੱਤੀ ਆ, ਠੀਕ ਆ। ਆਹ ਦੇਖੋ, ਪੈਂਟ 'ਤੇ ਵੀ ਸੇਮ ਗਲਾਈ ਪਾ ਕੇ ਤੇ ਆ ਪੋਟਲੀ ਜਿਹੜੀ ਆ ਫਰੰਟ ਵੱਲ ਨੂੰ ਆ ਰਹੀ ਆ। ਆਹ ਦੇਖੋ, ਨੀਚੇ ਫੋਲਡ ਦੇ ਕੇ ਚੌੜਾ ਉਹਨਾਂ ਅਣੀਆਂ, ਇੱਥੋਂ ਤੋਂ ਲੈ ਕੇ ਆਪਾਂ ਇੰਨਾ ਚੌੜਾ ਫੋਲਡ ਦੇ ਦਿੱਤਾ, ਇਹਨੂੰ ਇੱਥੋਂ ਪੱਕਾ ਕਰਤਾ, ਨੀਚੇ ਲਾਈਨਿੰਗ ਲੱਗੀ ਹੋਈ ਆ, ਠੀਕ ਆ ਨਾ ਜੀ। ਤੁਹਾਨੂੰ ਇੱਕ ਬਲਾਊਜ਼ ਦਾ ਦਿਖਾਉਣਾ ਗਲਾ। ਆਹ ਦੇਖੋ ਬਲਾਊਜ਼ ਦਾ ਨੈਕ, ਇਹਦੇ ਕੁਛ ਹੈ ਨਹੀਂ ਸੀ, ਸਾਰਾ ਬਲਾਊਜ਼ ਇਸ ਤਰ੍ਹਾਂ ਦੀ ਆ, ਬਸ ਬਾਰਡਰ ਲੱਗਿਆ ਹੋਇਆ ਸੀ। ਤੇ ਗਲਾ ਵੀ ਗਾਹਕ ਨੂੰ ਛੋਟਾ ਹੀ ਚਾਹੀਦਾ ਸੀਗਾ, ਵੀ ਕਹਿੰਦੇ ਅੱਠ ਇੰਚ, ਫਿਰ ਵੀ ਸਾਢੇ ਅੱਠ ਇੰਚ। ਮੈਂ ਕਿਹਾ ਵੀ ਕੁਛ ਐਡੇ ਛੋਟੇ ਗਲੇ 'ਚ ਨਹੀਂ ਕੁਛ ਕਰ ਸਕਦੇ। ਫਿਰ ਆਹ ਮੋਤੀ ਲਾਏ ਨੇ ਲੈਸ ਦੀ ਤਰ੍ਹਾਂ ਹੱਥ ਦੇ ਨਾਲ। ਦੇਖੋ, ਇਹ ਦੇਖਣ ਨੂੰ ਇੰਝ ਲੱਗਾ ਵੀ ਲੈਸ ਲੱਗੀ ਹੋਈ ਆ, ਪਰ ਲੈਸ ਨਹੀਂ ਲੱਗੀ ਹੋਈ, ਮੋਤੀ ਲੱਗਿਆ। ਬਜਟ ਘੱਟ ਸੀ, ਨਹੀਂ ਤਾਂ ਇਹ ਆਪਾਂ ਕਮਰ ਦੇ ਪਿੱਛੇ ਵੀ ਲਾਉਣੇ ਸੀ ਤੇ ਬਾਜੂ ਦੇ ਅੱਗੇ ਵੀ ਲਾ ਲੈਣੇ ਸੀਗੇ। ਬਜਟ ਘੱਟ ਹੋਣ ਕਰਕੇ ਫਿਰ ਇੰਨਾ ਹੀ ਕੰਮ ਕਰਿਆ। ਇੱਕ ਤੁਹਾਨੂੰ ਹੋਰ ਦਿਖਾਉਣਾ ਫਰੰਟ ਦਾ ਗਲਾ। ਦੇਖੋ, ਕਢਾਈ ਸੀ ਇਹਦੇ ਪਿੱਛੇ ਤੇ ਬਾਜੂ ਦੇ ਬਿੱਲ ਬਣਾਏ ਨੇ। ਫਿਰ ਕਹਿੰਦੇ ਫਰੰਟ ਤੇ ਡਿਜ਼ਾਈਨ ਚਾਹੀਦਾ, ਮੈਂ ਕਿਹਾ ਲਓ ਜੀ, ਫਰੰਟ ਤੇ ਚੱਕੋ ਡਿਜ਼ਾਈਨ। ਆਪਾਂ ਪੋਟਲੀ ਬਟਨ ਲਾ ਕੇ ਸ਼ਿਮਰ ਦੇ ਸ਼ਾਈਨਿੰਗ ਵਾਲੇ ਤੇ ਇੱਕਦਮ ਮਸਤ ਪੀਸ ਲੱਗ ਰਿਹਾ। ਤੇ ਪਰ ਕਸਟਮਰ ਡਿਜ਼ਾਈਨਿੰਗ ਫ੍ਰੀ 'ਚ ਭਾਲਦਾ, ਚੱਕਰ ਇਹ ਆ ਡਿਜ਼ਾਈਨਿੰਗ ਕਰਨ ਨੂੰ ਸਾਡੇ ਹੱਥ ਨਹੀਂ ਦੁਖਦੇ, ਕਸਟਮਰ ਨੂੰ ਰੇਟ ਵੀ ਭਰਨਾ ਚਾਹੀਦਾ, ਸਮਝਣਾ ਚਾਹੀਦਾ ਵੀ ਡਿਜ਼ਾਈਨਿੰਗ ਨੂੰ ਟਾਈਮ ਲੱਗਦਾ, ਮਿਹਨਤ ਲੱਗਦੀ ਆ, ਨੀਚੇ ਪੇਸਟਿੰਗਾਂ ਲਾਉਣੀਆਂ ਪੈਂਦੀਆਂ। ਨਹੀਂ ਇਹ ਇੰਨੀ ਬਰੀਕੀ ਦਾ ਕੰਮ ਹੁੰਦਾ ਤਾਂ ਸਿੱਜ ਜਾਂਦਾ, ਸਾਰਾ ਬਾਹਰ ਆ ਜਾਂਦਾ। ਅਤੇ ਇਹਨੂੰ ਪੇਸਟਿੰਗਾਂ ਵਗੈਰਾ ਲਾ ਕੇ ਤਾਂ ਇੰਨੇ ਸਿਲਕ ਦੇ ਕੱਪੜੇ ਦੇ ਇਹੋ ਜਿਹੇ ਡਿਜ਼ਾਈਨ ਬਣਦੇ ਆ, ਪਰ ਕਸਟਮਰ ਕਦਰ ਨਹੀਂ ਕਰਦਾ ਹੈਗਾ। ਅਤੇ ਬਾਕੀ ਅੱਗੇ ਤੁਹਾਨੂੰ ਨਾਲ ਦੀ ਨਾਲ ਹੋਰ ਡਿਜ਼ਾਈਨਿੰਗ ਦਿਖਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਚੈਨਲ ਲਾਈਕ ਤੇ ਸ਼ੇਅਰ ਕਰ ਦਿਓ।